वतन पे मरने वालों का अंतिम यही निशान होगा। ਸਾਡਾ ਤਾਂ ਬੰਦ-ਬੰਦ ਕਟਾਉਣ ਦਾ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਆ ਚਰਖੜੀਆਂ ਤੇ ਚੜ੍ਹਨ ਦਾ। ਹੁਣ ਇੰਨੇ ਲੋਕ ਖੜੇ ਨੇ ਮੇਰੇ ਨਾਲ, ਮੈਂ ਵੀ ਆਇਆ ਇੱਥੇ। ਕੀ ਤੁਸੀਂ ਆਪਣੇ ਕੌਮ ਦੇ ਇੱਕ ਕਿਸਾਨ ਆਗੂ ਨੂੰ ਐ ਮਰਦਾ ਦੇਖ ਸਕਦੇ ਹੋ? ਸਾਡੇ ਕੌਮ ਨੂੰ ਗੁਰੂ ਸਾਹਿਬ ਨੇ ਸ਼ਹੀਦੀਆਂ ਦੇ ਕੇ ਹੱਥ 'ਚ ਤੇਗ ਫੜਾਈ, ਹਥਿਆਰ ਫੜਾਏ। ਜਦ ਗੁਰੂ ਸਾਹਿਬ ਨੇ ਸਾਡੀ ਬਜ਼ੁਰਗਾਂ ਨੂੰ, ਵੱਡੇ ਵਡੇਰਿਆਂ ਨੂੰ ਹਥਿਆਰ ਫੜਾਏ, ਤਾਂ ਸਾਡਾ ਰਾਜ ਭਾਗ ਕਾਬਲ, ਕੰਧਾਰ, ਲੇਹ ਲਦਾਖ, ਖੈਬਰ ਦਰਿਆ ਤੱਕ, ਫਿਰ ਆ ਹਰਿਆਣਾ ਲਾਲ ਕਿਲੇ ਤੱਕ ਸਾਡੇ ਝੂਲਦੇ ਸੀ ਝੰਡੇ। ਉਸ ਤੋਂ ਬਾਅਦ ਆ ਗਿਆ ਲੋਕ ਰਾਜ, ਸਾਡੇ ਹੱਥ 'ਚ ਵੋਟਾਂ ਫੜਾਤੀਆਂ ਵੀ ਤੁਸੀਂ ਹਥਿਆਰਾਂ ਦੀ ਗੱਲ ਨਹੀਂ ਕਰ ਸਕਦੇ, ਤੁਸੀਂ ਵੋਟਾਂ ਦੀ ਗੱਲ ਕਰੋ। ਕਰਦੇ ਆ ਵੋਟਾਂ ਦੀ ਗੱਲ, ਤੇ ਵੋਟ ਰਾਹੀਂ ਤਾਂ ਸਾਨੂੰ ਮਾਰਿਆ ਗਿਆ। ਅੱਜ ਸਿੱਖਾਂ ਦੀ ਸ਼ਕਤੀ ਕੀ ਰਹਿ ਗਈ? ਤੇਰਾਂ ਸੀਟਾਂ। ਇਹ ਰਾਜ ਭਾਗ ਦੇ ਮਾਲਕ ਸੀ। ਮੈਂ ਫਰਾਂਸ ਗਿਆ ਸੀ, ਉੱਥੇ ਇੱਕ ਡਿਬੇਟ ਹੋ ਰਹੀ ਸੀ। ਇੱਕ ਗੋਰੇ ਨੇ ਹਿੰਦੁਸਤਾਨ ਦੀ ਕੌਮ ਵਾਸਤੇ ਜੋ ਸ਼ਬਦ ਵਰਤੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਹਿੰਦਾ ਤੁਸੀਂ ਕਾਇਰ ਹੋ, ਕਹਿੰਦਾ ਤੁਹਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਹਿੰਦ ਦੀ। ਦੱਸੋ, ਇੰਨੇ ਲੋਕ ਖੜੇ ਆ, ਹਜ਼ਾਰਾਂ ਸਾਲਾਂ ਦੀ ਹਿੰਦ ਦੀ ਗੁਲਾਮੀ ਰਹੀ ਆ ਕਿ ਨਹੀਂ? ਅੰਗਰੇਜ਼ਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ, ਤੇ ਇਸ ਨੂੰ ਆਜ਼ਾਦ ਕਿਹਨੇ ਕਰਾਇਆ ਜੀ? ਅੱਸੀ ਪਰਸੈਂਟ ਸਾਡੇ ਸਿੱਖਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਤਾਂ ਇਹ ਆਜ਼ਾਦੀ ਮਿਲੀ। ਆਜ਼ਾਦੀ ਅਸੀਂ ਹਿੰਦੁਸਤਾਨ ਨੂੰ ਤਾਂ ਦਵਾਈ ਸੀ, ਤੁਹਾਡੇ ਤੋਂ ਤਾਂ ਆਜ਼ਾਦੀ ਲਈ ਨਹੀਂ ਗਈ, ਅਸੀਂ ਤੁਹਾਨੂੰ ਆਜ਼ਾਦ ਕਰਾਤਾ। ਅੱਜ ਸਾਡੇ ਕੋਲ ਇਹ ਵੀ ਹੱਕ ਨਹੀਂ ਵੀ ਅਸੀਂ ਲਾਲ ਕਿਲੇ ਤੱਕ, ਦਿੱਲੀ ਤੱਕ ਜਾ ਸਕੀਏ, ਜਿਹਨੂੰ ਅਸੀਂ ਆਪਦਾ ਦੇਸ਼ ਕਹਿੰਦੇ। ਜਿਸ ਦੇਸ਼ ਨੂੰ ਅਸੀਂ ਹਰਤ ਕ੍ਰਾਂਤੀ ਲਿਆ ਕੇ ਤੁਹਾਨੂੰ ਇਹ ਪੈਰਾਂ ਤੇ ਖੜਾ ਕੀਤਾ, ਨਹੀਂ ਤਾਂ ਸਮੁੱਚਾ ਹਿੰਦੁਸਤਾਨ ਭੁੱਖਾ ਮਰ ਜਾਂਦਾ। ਅੱਜ ਸਾਡਾ ਕਿਸਾਨ ਉੱਥੇ ਤੱਕ ਨਹੀਂ ਜਾ ਸਕਦਾ। ਜਦੋਂ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ ਪ੍ਰੇਰਿਤ ਹੋ ਕੇ ਸੰਘਰਸ਼ ਸ਼ੁਰੂ ਨਹੀਂ ਹੁੰਦਾ, ਮੈਨੂੰ ਨਹੀਂ ਲੱਗਦਾ ਸਾਨੂੰ ਹੱਕ ਦੇ ਦੇਣਗੇ।
ਸਾਡੇ ਉਹ ਬਹੁਤ ਸਾਰੇ ਕਹਿੰਦੇ ਨੇ ਕਿ ਇਹ ਮਾਹੌਲ ਖਰਾਬ ਕਰ ਰਹੇ ਨੇ, ਲੋਕਾਂ ਦੇ ਪੁੱਤ ਮਰਵਾ ਰਹੇ ਨੇ, ਜਿਹੜੇ ਮਗਰ ਬੈਠੇ ਨੇ ਉਹੀ ਇਦਾਂ ਦੇ ਬਿਆਨ ਦਿੰਦੇ।
ਜਦ ਚੀਨ ਦੇ ਬਾਰਡਰ ਤੇ, ਜਦ ਪਾਕਿਸਤਾਨ ਦੇ ਬਾਰਡਰ ਤੇ ਇਕਹੱਤਰ, ਬਹੱਤਰ, ਬਾਹਠ ਦੀ ਜੰਗ ਲੜੀ, ਉਦੋਂ ਅਸੀਂ ਸ਼ਹੀਦ ਸੀਗੇ ਨਾ। ਅੱਜ ਜਦੋਂ ਅਸੀਂ ਹੱਕ ਮੰਗਦੇ ਆ, ਅੱਜ ਅਸੀਂ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਬਾਗੀ। ਜਿਹੜੀ ਸਰਕਾਰ ਆ, ਸਾਨੂੰ ਰਾਜ ਭਾਗ ਤਾਂ ਕੀ ਹਿੱਸਾ ਦੇਣਾ ਸੀ? ਸਾਡੀਆਂ ਤਾਂ ਤੇਰਾਂ ਸੀਟਾਂ ਰਹਿ ਗਈਆਂ। ਜੇ ਸਾਰਾ ਰਾਜ ਭਾਗ ਸਾਡੇ ਕੋਲ ਹੁੰਦਾ, ਸਾਡੀਆਂ ਤਿੰਨ ਸੌ ਸੀਟਾਂ ਹੁੰਦੀਆਂ। ਜਿਹਨੂੰ ਮਰਜ਼ੀ ਹਿੰਦੁਸਤਾਨ ਦੀ ਗੱਦੀ ਤੇ ਬਿਠਾਉਂਦੇ, ਜਿਹਨੂੰ ਮਰਜ਼ੀ ਲਾਹੁੰਦੇ। ਭਗਵੰਤ ਮਾਨ ਕੋਲੇ ਟਾਈਮ ਆ, ਉਹ ਡੇਢ ਫੁੱਟ ਦਾ ਭਈਆ ਕੇਜਰੀਵਾਲ ਭੁੱਖ ਹੜਤਾਲ ਤੇ ਬੈਠਦਾ, ਉੱਥੇ ਜਾਂਦਾ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਰਾਜ ਭਾਗ ਬਖਸ਼ਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉੱਥੇ ਸਾਡੇ ਲੋਕਾਂ ਨੇ ਸ਼ਰਾਬੀ ਕਬਾਬੀ ਭਗਵੰਤ ਮਾਨ ਸਾਡੇ ਸਿਰਾਂ ਤੇ ਬਿਠਾ। ਇਹਨਾਂ ਚੋਂ ਹੁਣ ਸਾਰੇ ਕਹਿੰਦੇ ਹੁੰਦੇ ਅਸੀਂ ਨਹੀਂ ਵੋਟ ਪਾਈ, ਫਿਰ ਬਾਨਵੇਂ ਤੋਂ ਚੁਰਾਨਵੇਂ ਫਿਰ ਹੋ ਗਏ, ਫਿਰ ਉਹ ਵਧੀ ਜਾਂਦੀ ਆ ਉਹਨਾਂ ਦੀ ਵੋਟ। ਤੇ ਇਹ ਲੋਕ ਸਾਡੇ ਸਿਰਾਂ ਤੇ ਬੈਠਣਗੇ।
ਮੈਨੂੰ ਤਾਂ ਬੜਾ ਗਿਲਾ ਸ਼ਿਕਵਾ ਪੰਜਾਬ ਦੇ ਲੋਕਾਂ ਤੋਂ ਵੀ ਇਹ ਇਹਨਾਂ ਲੋਕਾਂ 'ਚ ਤੁਸੀਂ ਦੇਖਿਆ ਕੀ? ਫਰੀ ਦੀਆਂ ਚੀਜ਼ਾਂ ਜੇ ਲੈਣੀਆਂ ਫਿਰ ਲਈ ਜਾਓ, ਫਰੀ ਦੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ ਤੇ ਲੈ ਕੇ ਰਾਜ ਭਾਗ ਤੁਹਾਡਾ ਸਾਂਭਣਗੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨੂੰ। ਹੁਣ ਵੋਟ ਨਾਲ ਖਤਮ ਕੀਤਾ, ਨਸ਼ੇ ਨਾਲ ਖਤਮ ਕਰਨਗੇ। ਇਹ ਇਹ ਕੰਮ ਦੇ ਉਹ ਲਾਇਕ ਨਹੀਂ ਸੀਗਾ। ਆਪਦੇ ਬੱਚੇ ਛੱਡ ਕੇ ਵਿਆਹ ਕਰਾਉਣਾ ਉਹਦੀ ਕਿੱਡੀ ਕੁ ਵੱਡੀ ਪ੍ਰਾਪਤੀ ਆ। ਲੋਕ ਹਜ਼ਾਰਾਂ ਲੋਕ ਰਹਿੰਦੇ ਨਹੀਂ ਵਿਆਹ ਬਿਨਾਂ। ਪਹਿਲਾਂ ਤਾਂ ਇਹਨਾਂ ਨੇ ਅਨਪੜ੍ਹ ਰਹਿ ਕੇ ਬੰਜਰ ਜ਼ਮੀਨ ਤੇ ਬਲਦਾਂ ਨਾਲ ਹਲ ਵਾਹ ਕੇ ਸਾਨੂੰ ਪਾਲ ਕੇ ਇਸ ਕਦਰ ਬਣਾਇਆ, ਪੜ੍ਹ ਲਿਖ ਕੇ ਵੀ ਅਸੀਂ ਆਪਦੀ ਕੌਮ ਦੀ ਗੱਲ ਕਰ ਸਕੀਏ। ਅੱਜ ਫੇਰ ਇੱਥੇ ਅਸੀਂ ਲਾਤੇ ਇਹ ਬਿਠਾਤੇ। ਅੱਜ ਫੇਰ ਸੱਤਰ ਸੱਤਰ ਸਾਲਾਂ ਦੇ ਜਿਹੜੇ ਬਜ਼ੁਰਗ ਆ ਉਹਨਾਂ ਦੇ ਮੋਢਿਆਂ ਤੇ ਫੇਰ ਜ਼ਿੰਮੇਵਾਰੀ ਪਾਤੀ ਵੀ ਤੁਸੀਂ ਲੜੋ, ਤੁਸੀਂ ਮਰੋ। ਨੌਜਵਾਨੀ ਕਿੱਥੇ ਆ? ਕਿਉਂ ਨਹੀਂ ਆਉਂਦੀ ਇੱਥੇ? ਹੁਣ ਇਹਨਾਂ ਨੂੰ ਯੂਨਾਈਟਿਡ ਹੋਣ ਦੀ ਲੋੜ ਹੈ, ਫਿਰ ਮਾਫ ਨਹੀਂ ਕਰਨਾ ਹਿਸਟਰੀ ਨੇ। ਭੀੜ ਭੀੜ ਚੋਂ ਵੱਖ ਹੋ ਕੇ ਜਿਹੜਾ ਕੋਈ ਕੰਮ ਕਰਦਾ ਨਾ, ਇਤਿਹਾਸ ਉਸ ਨੂੰ ਯਾਦ ਕਰਦਾ। ਅੱਜ ਡੱਲੇਵਾਲ ਸਾਹਿਬ ਦਾ ਉਹ ਸਟੈਂਡ ਹੈ, ਭੀੜ ਚੋਂ ਵੱਖ ਹੋ ਕੇ ਇਹਨਾਂ ਨੇ ਸਟੈਂਡ ਲਿਆ।
ਉਹੀ ਤਾਂ ਚੁਭੀ ਜਾਂਦਾ ਬਾਈ।
ਉਹ ਨਸ਼ੇ ਵਾਲੀਆਂ ਗੋਲੀਆਂ ਵਾਸਤੇ ਸਾਡੇ ਸਿੰਘਾਂ ਦੀਆਂ ਲਾਈਨਾਂ ਲੱਗੀਆਂ, ਤੇ ਜੇ ਇਹ ਚੀਜ਼ਾਂ ਵਾਸਤੇ ਅਸੀਂ ਨਹੀਂ ਲੜਾਂਗੇ ਫਿਰ ਖਤਮ ਹੋ ਜਾਵਾਂਗੇ। ਪ੍ਰਵਾਸ ਹੋ ਗਿਆ, ਚਲੇ ਗਏ ਸਾਰੇ ਨੌਜਵਾਨ ਇੱਥੋਂ, ਬੜਾ ਦਰਦ ਹੈ। ਠੀਕ ਆ, ਇਹ ਇਹ ਗੁਰੂ ਸਾਹਿਬ ਨੇ ਕੀ ਉਹਨਾਂ ਦੀ ਆਤਮਾ ਰੋਂਦੀ ਨਹੀਂ, ਕੁਰਲਾਉਂਦੀ ਨਹੀਂ ਹੋ ਵੀ ਇਹਨਾਂ ਵਾਸਤੇ ਮੈਂ ਸ਼ਹੀਦੀਆਂ ਦਿੱਤੀਆਂ, ਵੀ ਮੇਰਾ ਦੇਸ਼ ਛੱਡ ਕੇ ਚਲੇ ਜਾਣ।
ਕਿਸਾਨੀ ਅੰਦੋਲਨ ਖਨੌਰੀ ਮੌਜੂਦ ਆ ਅਸੀਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਆ ਜਿਹੜਾ ਉਹ ਚੌਵੀ ਦਿਨ ਹੋ ਗਏ ਨੇ ਨਿਰੰਤਰ ਜਾਰੀ ਆ। ਸੋ ਸਹਿਣੇ ਤੋਂ ਬਾਈ ਸੁਖਵਿੰਦਰ ਸਿੰਘ ਜੀ ਪਹੁੰਚੇ ਨੇ, ਗੱਲ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਸਮਰਥਨ ਦੇ ਲਈ ਹਰ ਇੱਕ ਜਿਹੜਾ ਸਮਾਜ ਸੇਵੀ ਜਾਂ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ ਆ ਉਹ ਇੱਥੇ ਪਹੁੰਚ ਰਿਹਾ। ਸੁਖਵਿੰਦਰ ਸਿੰਘ ਜੀ ਪਹੁੰਚੇ ਨੇ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਵਿਚਾਰ ਲੈਣ ਆਏ ਇੱਥੇ, ਤੁਸੀਂ ਕਿਸਾਨੀ ਅੰਦੋਲਨ 'ਚ ਆਪਣਾ ਤਿਲ ਫੁੱਲ ਪਾ ਰਹੇ ਹੋ, ਇਸ ਵਾਸਤੇ ਮੇਰੇ ਵਾਸਤੇ ਤੁਸੀਂ ਸਲੂਟ ਆ ਤੁਹਾਨੂੰ, ਸ਼ਰਧਾ ਤੁਹਾਡੇ ਚੈਨਲ ਨੂੰ।
ਜੀ। ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਸਥਿਤੀ ਕਾਫੀ ਨਾਜ਼ੁਕ ਹੋ ਗਈ ਆ, ਅੱਜ ਬੇਹੋਸ਼ ਵੀ ਹੋ ਗਏ ਨੇ ਡੱਲੇਵਾਲ ਸਾਹਿਬ, ਦਸ ਮਿੰਟ ਬੇਹੋਸ਼ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ? ਸਰਕਾਰ ਹੈ ਜਿਹੜੀ ਉਹ ਟਸ ਤੋਂ ਮਸ ਨਹੀਂ ਹੋ ਰਹੀ।
ਕਹਿੰਦਾ ਜ਼ੁਲਮ ਕੇ ਸਾਏ ਮੇਂ ਲਬ ਖੋਲੇਗਾ ਕੌਣ, ਅਗਰ ਹਮ ਹੀ ਚੁੱਪ ਰਹੇ ਤਾਂ ਬੋਲੇਗਾ ਕੌਣ। ਸੋ ਸਾਡਾ ਸੁਭਾਅ ਰਿਹਾ, ਸਾਡਾ ਬਲੱਡ ਆ ਪੰਜਾਬੀਆਂ ਦਾ, ਬਾਗੀ ਬਲੱਡ ਆ, ਅਸੀਂ ਹਮੇਸ਼ਾ ਜ਼ੁਲਮ ਦੇ ਖਿਲਾਫ ਉੱਠਦੇ ਹਾਂ। ਸੋ ਅੱਜ ਜੇ ਕਹੀਏ ਵਤਨ ਪੇ ਮਰਨੇ ਵਾਲੋਂ ਕਾ ਅੰਤਿਮ ਯਹੀ ਨਿਸ਼ਾਨ ਹੋਗਾ। ਸਾਡਾ ਤਾਂ ਬੰਦ ਬੰਦ ਕਟਾਉਣ ਦਾ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਆ ਚਰਖੜੀਆਂ ਤੇ ਚੜ੍ਹਨ ਦਾ।
ਸੋ ਹੁਣ ਸਮਾਂ ਜਿਹੜਾ ਹੈਗਾ, ਸਮਾਂ ਵੀਰ ਜੀ ਇਹ ਆ, ਮੈਂ ਕਾਫੀ ਅੰਦੋਲਨਾਂ 'ਚ ਗਿਆ, ਸਾਰੇ ਲੋਕ ਕਾਫੀ ਅੰਦੋਲਨਾਂ 'ਚ ਗਏ ਹੋਣਗੇ, ਦਸ ਬਾਰਾਂ ਸਾਲਾਂ ਦੇ ਆਪਾਂ ਕਾਫੀ ਅੰਦੋਲਨਾਂ 'ਚ ਗਏ ਆ। ਪਰ ਮੈਂ ਅੱਜ ਪੰਜਾਬ ਨੂੰ ਬੇਨਤੀ ਕਰਦਾ ਵੀ ਉਹ ਅੰਦੋਲਨਾਂ ਦਾ ਸਿੱਟਾ ਕੀ ਨਿਕਲਿਆ, ਰਿਜ਼ਲਟ ਕੀ ਨਿਕਲਿਆ। ਹੁਣ ਤੱਕ ਜਿੰਨੇ ਅੰਦੋਲਨ ਆਪਾਂ ਜ਼ੀਰਾ ਅੰਦੋਲਨ ਲੜਿਆ, ਕਿਸਾਨ ਅੰਦੋਲਨ ਦਿੱਲੀ ਜਾ ਕੇ ਲੜਿਆ, ਹੋਰ ਵੱਖ-ਵੱਖ ਅੰਦੋਲਨ, ਆਪਾਂ ਇੱਕ ਅੰਦੋਲਨ ਤੋਂ ਦੂਸਰੇ ਅੰਦੋਲਨ 'ਚ ਜਾ ਰਹੇ ਹਾਂ ਤੇ ਉਸ ਨੂੰ ਪਿੱਛੇ ਛੱਡ ਦਿੰਦੇ ਹਾਂ। ਤੇ ਸਮੇਂ ਦੀਆਂ ਸਰਕਾਰਾਂ ਨੇ ਦੇਖ ਲਿਆ ਵੀ ਇਹ ਚਾਰੋਂ ਪਾਸੇ ਭੱਜੇ ਫਿਰਦੇ ਆ, ਸਿੱਟਾ ਕੋਈ ਨਹੀਂ ਮੰਗ ਰਹੇ। ਅੱਜ ਜੇ ਆਪਣਾ ਐਮਐਸਪੀ ਨੂੰ ਲੈ ਕੇ, ਕਿਸਾਨੀ ਸੰਘਰਸ਼ ਨੂੰ ਲੈ ਕੇ ਦਿੱਲੀ ਅੰਦੋਲਨ ਹੋਇਆ ਸੀ ਤਾਂ ਅਸੀਂ ਸਾਰੇ ਨੌਜਵਾਨਾਂ ਨੇ ਜਾ ਕੇ ਉੱਥੇ ਆਪਦਾ ਸਹਿਯੋਗ ਕੀਤਾ ਸੀ। ਸੋ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਇਸ ਤੋਂ ਦੁਖੀ ਹੋ ਕੇ ਅੱਜ ਸਰਦਾਰ ਦਲਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ। ਹੁਣ ਇੰਨੇ ਲੋਕ ਖੜੇ ਨੇ ਮੇਰੇ ਨਾਲ, ਮੈਂ ਵੀ ਆਇਆ ਇੱਥੇ। ਕੀ ਤੁਸੀਂ ਆਪਣੇ ਕੌਮ ਦੇ ਇੱਕ ਕਿਸਾਨ ਆਗੂ ਨੂੰ ਐ ਮਰਦਾ ਦੇਖ ਸਕਦੇ ਹੋ? ਕੀ ਆਪਾਂ ਸਾਰੇ ਅੱਜ ਐਨੇ ਬੇਸਹਾਰਾ ਹੋ ਗਏ ਵੀ ਸਾਡਾ ਕੌਮ ਦਾ ਕੋਈ ਮਹਾਨ ਆਗੂ ਅੱਜ ਮਰ ਰਿਹਾ ਤੇ ਆਪਾਂ ਹੱਥ ਤੇ ਹੱਥ ਧਰ ਕੇ ਆ ਕੇ ਬੈਠ ਕੇ ਦੇਖ ਰਹੇ ਹਾਂ? ਸੋ ਸਿੱਖਾਂ ਨਾਲ ਸਾਡੀ ਕੌਮ ਮਾਰਸ਼ਲ ਕੌਮ ਹੈ, ਉੱਠੀ ਆ, ਸੰਘਰਸ਼ ਕੀਤੇ ਆ ਸਾਡੀ ਕੌਮ ਨੂੰ। ਸਾਡੀ ਕੌਮ ਨੂੰ ਗੁਰੂ ਸਾਹਿਬ ਨੇ ਸ਼ਹੀਦੀਆਂ ਦੇ ਕੇ ਹੱਥ 'ਚ ਤੇਗ ਫੜਾਈ, ਹਥਿਆਰ ਫੜਾਏ। ਜਦ ਗੁਰੂ ਸਾਹਿਬ ਨੇ ਸਾਡੀ ਬਜ਼ੁਰਗਾਂ ਨੂੰ, ਵੱਡੇ ਵਡੇਰਿਆਂ ਨੂੰ ਹਥਿਆਰ ਫੜਾਏ ਤਾਂ ਸਾਡਾ ਰਾਜ ਭਾਗ ਕਾਬਲ ਕੰਧਾਰ, ਲੇਹ ਲਦਾਖ, ਖੈਬਰ ਦਰਿਆ ਤੱਕ, ਫਿਰ ਆ ਹਰਿਆਣਾ ਲਾਲ ਕਿਲੇ ਤੱਕ ਸਾਡੇ ਝੂਲਦੇ ਸੀ ਝੰਡੇ। ਉਸ ਤੋਂ ਬਾਅਦ ਆ ਗਿਆ ਲੋਕ ਰਾਜ, ਸਾਡੇ ਹੱਥ 'ਚ ਵੋਟਾਂ ਫੜਾਤੀਆਂ ਵੀ ਤੁਸੀਂ ਹਥਿਆਰਾਂ ਦੀ ਗੱਲ ਨਹੀਂ ਕਰ ਸਕਦੇ, ਤੁਸੀਂ ਵੋਟਾਂ ਦੀ ਗੱਲ ਕਰੋ। ਕਰਦੇ ਆ ਵੋਟਾਂ ਦੀ ਗੱਲ, ਤੇ ਵੋਟ ਰਾਹੀਂ ਤਾਂ ਸਾਨੂੰ ਮਾਰਿਆ ਗਿਆ। ਵੰਡ ਕਿਹਦੀ ਹੋਈ ਆ? ਪਾਕਿਸਤਾਨ ਸਾਡੇ ਤੋਂ ਖਿੱਤਾ ਅੱਡ ਕਰਤਾ, ਜੰਮੂ ਕਸ਼ਮੀਰ ਦੀ ਤਾਂ ਗੱਲ ਛੱਡੋ, ਅਫਗਾਨਿਸਤਾਨ ਦੀ ਤਾਂ ਗੱਲ ਛੱਡੋ। ਅੱਜ ਸਿੱਖਾਂ ਦੀ ਸ਼ਕਤੀ ਕੀ ਰਹਿ ਗਈ? ਤੇਰਾਂ ਸੀਟਾਂ। ਇਹ ਰਾਜ ਭਾਗ ਦੇ ਮਾਲਕ ਸੀ ਹਿੰਦੁਸਤਾਨ ਨੂੰ, ਤਾਂ ਅਸੀਂ ਆਜ਼ਾਦ ਕਰਾਇਆ। ਇਹ ਮੈਂ ਤਾਂ ਪਹਿਲਾਂ ਵੀ ਗੱਲ ਕੀਤੀ ਆ ਕਾਫੀ, ਮੈਂ ਫਰਾਂਸ ਗਿਆ ਸੀ, ਉੱਥੇ ਇੱਕ ਡਿਬੇਟ ਹੋ ਰਹੀ ਸੀ, ਇੱਕ ਗੋਰੇ ਨੇ ਹਿੰਦੁਸਤਾਨ ਦੀ ਕੌਮ ਵਾਸਤੇ ਜੋ ਸ਼ਬਦ ਵਰਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਹਿੰਦਾ ਤੁਸੀਂ ਕਾਇਰ ਹੋ। ਮੈਂ how to say that ਕਾਇਰ, ਬਲੱਡ ਇਨ ਬਾਸਕਟ। ਕਹਿੰਦਾ ਤੁਹਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਹਿੰਦ ਦੀ, ਦੱਸੋ ਇੰਨੇ ਲੋਕ ਖੜੇ ਆ, ਹਜ਼ਾਰਾਂ ਸਾਲਾਂ ਦੀ ਹਿੰਦ ਦੀ ਗੁਲਾਮੀ ਰਹੀ ਆ ਕਿ ਨਹੀਂ? ਅੰਗਰੇਜ਼ਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ, ਤਾਂ ਇਸ ਨੂੰ ਆਜ਼ਾਦ ਕਿਹਨੇ ਕਰਾਇਆ ਜੀ? ਅੱਸੀ ਪਰਸੈਂਟ ਸਾਡੇ ਸਿੱਖਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਤਾਂ ਇਹ ਆਜ਼ਾਦੀ ਮਿਲੀ। ਆਜ਼ਾਦੀ ਅਸੀਂ ਹਿੰਦੁਸਤਾਨ ਨੂੰ ਤਾਂ ਦਵਾਈ ਸੀ, ਤੁਹਾਡੇ ਤੋਂ ਤਾਂ ਆਜ਼ਾਦੀ ਲਈ ਨਹੀਂ ਗਈ, ਅਸੀਂ ਤੁਹਾਨੂੰ ਆਜ਼ਾਦ ਕਰਾਤਾ। ਅੱਜ ਸਾਡੇ ਕੋਲ ਇਹ ਵੀ ਹੱਕ ਨਹੀਂ ਵੀ ਅਸੀਂ ਲਾਲ ਕਿਲੇ ਤੱਕ, ਦਿੱਲੀ ਤੱਕ ਜਾ ਸਕੀਏ, ਜਿਹਨੂੰ ਅਸੀਂ ਆਪਦਾ ਦੇਸ਼ ਕਹਿੰਦੇ ਹਾਂ, ਜਿਹਦੇ ਜਿਸ ਦੇਸ਼ ਨੂੰ ਅਸੀਂ ਹਰਤ ਕ੍ਰਾਂਤੀ ਲਿਆ ਕੇ ਤੁਹਾਨੂੰ ਇਹ ਪੈਰਾਂ ਤੇ ਖੜਾ ਕੀਤਾ, ਨਹੀਂ ਤਾਂ ਸਮੁੱਚਾ ਹਿੰਦੁਸਤਾਨ ਭੁੱਖਾ ਮਰ ਜਾਂਦਾ। ਅੱਜ ਸਾਡਾ ਕਿਸਾਨ ਉੱਥੇ ਤੱਕ ਨਹੀਂ ਜਾ ਸਕਦਾ।
ਉਹੀ ਮੈਂ ਕਹਿਣ ਲੱਗਿਆ ਸੀ ਬਾਈ, ਅੱਸੀ ਪਰਸੈਂਟ ਜਿਨ੍ਹਾਂ ਨੇ ਆਜ਼ਾਦ ਕਰਾਇਆ ਉਹਨਾਂ ਦਾ ਬਲੱਡ, ਉਹਨਾਂ ਚੋਂ ਜਿਹੜੇ ਲੋਕ ਨੇ ਉਹ ਅੱਜ ਫੇਰ ਲੜ ਰਹੇ ਨੇ, ਤੇ ਜਿਨ੍ਹਾਂ ਨੇ ਨਿੱਘ ਮਾਣਿਆ ਉਹ ਆਪਣਾ ਚੌਧਰਾਂ ਕਰ ਰਹੇ ਨੇ।
ਤਾਂ ਮੈਂ ਤਾਂ ਉਹੀ ਕਹਿ ਰਿਹਾ, ਦੇਖੋ ਕੋਈ ਨਹੀਂ ਚਾਹੁੰਦਾ। ਸਰਕਾਰਾਂ ਨੇ ਕਹਿਤਾ, ਸਾਡੇ ਬਜ਼ੁਰਗਾਂ ਨੇ ਕਹਿਣਾ ਹਥਿਆਰਾਂ ਦੀ ਗੱਲ ਨਾ ਕਰੋ, ਪਰ ਐ ਅਸੀਂ ਅੱਜ ਸਾਨੂੰ ਹੱਕ ਨਹੀਂ ਮਿਲ ਰਹੇ। ਜਦੋਂ ਦੇ ਅਸੀਂ ਹਥਿਆਰ ਰੱਖਦੇ ਸਾਨੂੰ ਹੱਕ ਨਹੀਂ ਮਿਲ। ਜਦੋਂ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ ਪ੍ਰੇਰਿਤ ਹੋ ਕੇ ਸੰਘਰਸ਼ ਸ਼ੁਰੂ ਨਹੀਂ ਹੁੰਦਾ, ਮੈਨੂੰ ਨਹੀਂ ਲੱਗਦਾ ਸਾਨੂੰ ਹੱਕ ਦੇ ਦੇਣਗੇ। ਇਹਨਾਂ ਨੇ ਤਾਂ ਇਹਨਾਂ ਨੂੰ ਤਾਂ ਵਧੀਆ ਹੋ ਗਿਆ ਵੀ ਸਿੱਖ ਵੀ ਡੈਮੋਕ੍ਰੇਸੀ ਚ ਆ ਗਏ, ਲੋਕ ਰਾਜ ਚ ਆ ਗਏ, ਬੈਠੇ ਰਹੋ ਧਰਨਿਆਂ ਤੇ, ਬੈਠੇ ਰਹੋ, ਫੜ ਕੇ ਝੰਡੇ ਬੈਠੇ ਰਹੋ। ਸਾਨੂੰ ਸਾਡੇ ਆਗੂ ਐ ਮਰਦਾ ਅਸੀਂ ਦੇਖ ਸਕਦੇ ਆ? ਜਦੋਂ ਉਹ ਕੁਝ ਹੋ ਗਿਆ ਉਹਨਾਂ ਨੂੰ, ਫਿਰ ਅਸੀਂ ਕਿਹਨੂੰ ਮੂੰਹ ਦਿਖਾਵਾਂਗੇ?
ਫਿਰ ਸਾਡੇ ਉਹ ਕਹਿੰਦੇ ਨੇ, ਸਾਡੇ ਉਹ ਬਹੁਤ ਸਾਰੇ ਕਹਿੰਦੇ ਨੇ ਕਿ ਇਹ ਮਾਹੌਲ ਖਰਾਬ ਕਰ ਰਹੇ ਨੇ, ਲੋਕਾਂ ਦੇ ਪੁੱਤ ਮਰਵਾ ਰਹੇ ਨੇ, ਜਿਹੜੇ ਮਗਰ ਬੈਠੇ ਨੇ ਉਹੀ ਇਦਾਂ ਦੇ ਬਿਆਨ ਦਿੰਦੇ ਨੇ।
ਅੱਜ ਮੈਂ ਤਾਂ ਕਿਹਾ ਜਦ ਚੀਨ ਦੇ ਬਾਰਡਰ ਤੇ, ਜਦ ਪਾਕਿਸਤਾਨ ਦੇ ਬਾਰਡਰ ਤੇ ਇਕਹੱਤਰ, ਬਹੱਤਰ, ਬਾਹਠ ਦੀ ਜੰਗ ਲੜੀ, ਉਦੋਂ ਅਸੀਂ ਸ਼ਹੀਦ ਸੀਗੇ ਨਾ। ਅੱਜ ਜਦੋਂ ਅਸੀਂ ਹੱਕ ਮੰਗਦੇ ਆ, ਅੱਜ ਅਸੀਂ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਬਾਗੀ, ਕਿਸਾਨਾਂ ਨੂੰ ਇਹ ਗੱਲ ਕਹੀ ਜਾਂਦੀ ਹੈ। ਫਿਰ ਤੁਸੀਂ ਦੱਸੋ ਅਸੀਂ ਇਹ ਚੀਜ਼ ਦੇ ਲਾਇਕ ਸੀ? ਹਿੰਦੁਸਤਾਨ ਦੀ ਜਿਹੜੀ ਸਰਕਾਰ ਆ, ਤੁਹਾਨੂੰ ਰਾਜ ਭਾਗ ਤਾਂ ਕੀ ਹਿੱਸਾ ਦੇਣਾ ਸੀ? ਸਾਡੀਆਂ ਤਾਂ ਤੇਰਾਂ ਸੀਟਾਂ ਰਹਿ ਗਈਆਂ। ਜੇ ਸਾਰਾ ਰਾਜ ਭਾਗ ਸਾਡੇ ਕੋਲੇ ਹੁੰਦਾ, ਸਾਡੀਆਂ ਤਿੰਨ ਸੌ ਸੀਟਾਂ ਹੁੰਦੀਆਂ। ਜਿਹਨੂੰ ਮਰਜ਼ੀ ਹਿੰਦੁਸਤਾਨ ਦੀ ਗੱਦੀ ਤੇ ਬਿਠਾਉਂਦੇ, ਜਿਹਨੂੰ ਮਰਜ਼ੀ ਲਾਉਂਦੇ, ਵੋਟ ਰਾਹੀਂ ਮਾਰਤਾ। ਉਸ ਤੋਂ ਬਾਅਦ ਸਾਡੀ ਜਿਹੜੀ ਜਵਾਨੀ ਆ ਉੱਠੂਗੀ, ਇਹਨਾਂ ਨੂੰ ਪਤਾ।
ਘਾਟ ਘਾਟ ਕੀ ਚ ਹੈ, ਘਾਟ ਕੀ ਚ ਦੇਖ ਰਹੇ ਹੋ ਤੁਸੀਂ? ਉਹਨਾਂ ਨੇ ਤਾਂ ਚਾਲਾਂ ਚੱਲਣੀਆਂ ਨੇ, ਸਾਡੇ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਘਾਟ ਵੀ ਸਾਡੇ 'ਚ ਹੈ।
ਘਾਟ ਸਾਡੇ ਚ, ਸਾਡੀ ਕੌਮ, ਗੁਰੂ ਸਾਹਿਬ ਨੇ ਸਾਨੂੰ ਸਿੰਘ ਸਾਜਿਆ, ਆਪਦੇ ਚਾਰ ਸਾਹਿਬਜ਼ਾਦੇ ਵਾਰ ਕੇ, ਮਾਤਾ ਗੁਜਰ ਕੌਰ ਚਲੀ ਗਈ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਿਹਾ ਗਿਆ ਨਾ ਲਾਲ ਕਿਲੇ ਤੇ ਜਦੋਂ ਸੀਸ ਦਿੱਤਾ, ਤੇ ਸਾਰੇ ਜਦੋਂ ਸਾਡੇ ਉਹਨਾਂ ਸ਼ਹੀਦਾਂ ਦੀਆਂ ਅਸੀਂ ਸ਼ਹੀਦੀਆਂ ਦਾ ਮੁੱਲ ਨਹੀਂ ਪਾ ਸਕੇ, ਫਿਰ ਸਾਡੇ 'ਚ ਘਾਟ ਹੈਗੀ, ਬਹੁਤ ਵੱਡੀ ਘਾਟ ਹੈ। ਠੀਕ ਹੈ, ਇੱਥੇ ਜਿੱਦਾਂ ਕੁਛ ਇੱਥੇ ਹੀਮ ਕੀਮ ਹੋ ਗਈ, ਸਾਰਾ ਪੰਜਾਬ ਖੜਾ ਹੋ ਜਾਊਗਾ। ਅੱਜ ਜੇ ਸਾਰਾ ਪੰਜਾਬ ਆ ਜਾਏ ਤਾਂ ਇਸ ਅੰਦੋਲਨ ਦਾ ਕੋਈ ਨਵਾਂ ਰੂਪਰੇਖਾ ਅਸੀਂ ਦਬਾ ਸਕਦੇ ਹਾਂ ਸਰਕਾਰਾਂ ਨੂੰ। ਭਗਵੰਤ ਮਾਨ ਕੋਲੇ ਟਾਈਮ ਆ, ਉਹ ਡੇਢ ਫੁੱਟ ਦਾ ਭਈਆ ਕੇਜਰੀਵਾਲ ਭੁੱਖ ਹੜਤਾਲ ਤੇ ਬੈਠਦਾ, ਉੱਥੇ ਜਾਂਦਾ, ਠੀਕ ਆ, ਅੰਨਾ ਹਜ਼ਾਰੇ ਭੁੱਖ ਹੜਤਾਲ ਤੇ ਬੈਠਾ, ਉੱਥੇ ਗਿਆ। ਇਹਨਾਂ ਦੇ ਇਹ ਨਾਪਾਕ ਅੰਦੋਲਨ ਚੋਂ ਨਿਕਲੀ ਵੀ ਇਹ ਪਾਰਟੀ ਆ ਜਿਹੜੇ ਅੱਜ ਪੰਜਾਬ ਦੇ ਸਿਰਾਂ ਤੇ ਬੈਠ ਗਈ। ਜਿੱਥੇ ਗੁਰੂ ਸਾਹਿਬ ਨੇ ਸਾਨੂੰ ਰਾਜ ਭਾਗ ਬਖਸ਼ਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉੱਥੇ ਸਾਡੇ ਲੋਕਾਂ ਨੇ ਸ਼ਰਾਬੀ ਕਬਾਬੀ ਭਗਵੰਤ ਮਾਨ ਸਾਡੇ ਸਿਰਾਂ ਤੇ ਬਿਠਾ, ਇਹਨਾਂ ਚੋਂ ਹੀ ਬਿਠਾਇਆ।
ਪਰ ਉਹ ਕਹਿੰਦਾ
ਇਹਨਾਂ ਚੋਂ ਹੁਣ ਸਾਰੇ ਕਹਿੰਦੇ ਹੁੰਦੇ ਅਸੀਂ ਨਹੀਂ ਵੋਟ ਪਾਈ, ਫਿਰ ਬਾਨਵੇਂ ਤੋਂ ਚੁਰਾਨਵੇਂ ਫਿਰ ਹੋ ਗਏ, ਫਿਰ ਉਹ ਵਧੀ ਜਾਂਦੀ ਆ ਉਹਨਾਂ ਦੀ ਵੋਟ। ਤੇ ਇਹ ਲੋਕ ਸਾਡੇ ਸਿਰਾਂ ਤੇ ਬੈਠਣਗੇ, ਪੰਜਾਬ ਇਹ ਇਹ ਤੈਅ ਕਰੂਗਾ। ਮੈਨੂੰ ਤਾਂ ਬੜਾ ਗਿਲਾ ਸ਼ਿਕਵਾ ਪੰਜਾਬ ਦੇ ਲੋਕਾਂ ਤੋਂ ਵੀ ਇਹ ਇਹਨਾਂ ਲੋਕਾਂ 'ਚ ਤੁਸੀਂ ਦੇਖਿਆ ਕਿ ਫਰੀ ਦੀਆਂ ਚੀਜ਼ਾਂ ਜੇ ਲੈਣੀਆਂ ਫਿਰ ਲਈ ਜਾਓ, ਫਰੀ ਦੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ, ਤੇ ਲੈ ਕੇ ਰਾਜ ਭਾਗ ਤੁਹਾਡਾ ਸਾਂਭਣਗੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨੂੰ।
ਹੂੰ
ਹੁਣ ਵੋਟ ਨਾਲ ਖਤਮ ਕੀਤਾ, ਨਸ਼ੇ ਨਾਲ ਖਤਮ ਕਰਨਗੇ, ਨਸ਼ੇ ਨਾਲ।
ਭਗਵੰਤ ਭਗਵੰਤ ਮਾਨ ਸਾਹਿਬ ਅਕਸਰ ਕਹਿੰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹਾਂ, ਜੈਨ ਡੋਰੀ ਬਦਲਦਾ ਰਿਹਾ ਪੱਖਿਆਂ ਦੀ ਖੂਹੀਆਂ ਚ ਉਤਰ ਕੇ, ਤੇ ਹੁਣ ਕਿਸਾਨਾਂ ਦੇ ਕੀ ਹਾਲਾਤ ਨੇ, ਇੱਕ ਬਿਆਨ ਤੱਕ ਨਹੀਂ।
ਉਹ ਨਕਲੀਆ ਬੰਦਾ, ਨਕਲੀ, ਨਕਲਚੀ, ਉਸ ਦੀ ਜਿਹੜੀ ਹੈਗੀ ਕੰਮ ਉਸ ਨੂੰ ਸਾਜੇ, ਜਿਸ ਕਾ ਕਾਰਜ ਉਸੀ ਕੋ ਸਾਜੇ। ਇਹ ਇਹ ਕੰਮ ਦੇ ਉਹ ਲਾਇਕ ਨਹੀਂ ਸੀਗਾ। ਰਾਜ ਭਾਗ ਪੰਜਾਬ ਦਾ ਸਮਾ, ਪੰਜਾਬ ਦਾ ਰਾਜਾ ਉਹ, ਰਾਜ ਰਾਜ ਕਰ ਰਿਹਾ, ਸ਼ਬਦ ਅੱਜ ਆ ਗਿਆ, ਸੀਐਮ ਆ ਗਿਆ, ਪਰ ਰਾਜਾ ਤੇ ਰਾਜ ਇਹੋ ਜਿਹਾ ਰਾਜਾ ਅਸੀਂ ਮੁਕਰਰ ਕਰਕੇ ਦਿੱਤਾ ਪੰਜਾਬੀਆਂ ਨੇ। ਠੀਕ ਆ, ਨਸ਼ੇਖੋਰ, ਆਪਦੇ ਬੱਚੇ ਛੱਡ ਕੇ ਵਿਆਹ ਕਰਾਉਣਾ ਉਹਦੀ ਕਿੱਡੀ ਕੁ ਵੱਡੀ ਪ੍ਰਾਪਤੀ ਆ। ਲੋਕ ਹਜ਼ਾਰਾਂ ਲੋਕ ਰਹਿੰਦੇ ਨਹੀਂ ਵਿਆਹ ਬਿਨਾਂ। ਦੂਸਰੀ ਗੱਲ, ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਦੇਖੋ ਆਹ ਬਜ਼ੁਰਗ ਨੇ ਇੱਥੇ, ਤੁਸੀਂ ਦੇ ਮਾਰ ਲਓ ਕੈਮਰਾ, ਸੱਠ ਸਾਲ, ਪੈਂਹਠ ਸਾਲ, ਸੱਤਰ ਸਾਲ ਦੇ ਬਜ਼ੁਰਗ ਦਿਖਣਗੇ, ਨੌਜਵਾਨ ਬਹੁਤ ਘੱਟ ਦਿਖੂਗਾ। ਪਹਿਲਾਂ ਤਾਂ ਇਹਨਾਂ ਨੇ ਅਨਪੜ੍ਹ ਰਹਿ ਕੇ ਬੰਜਰ ਜ਼ਮੀਨ ਤੇ ਬਲਦਾਂ ਨਾਲ ਹਲ ਵਾਹ ਕੇ ਸਾਨੂੰ ਪਾਲ ਕੇ ਇਸ ਕਦਰ ਬਣਾਇਆ, ਪੜ੍ਹ ਲਿਖ ਕੇ ਵੀ ਅਸੀਂ ਆਪਦੀ ਕੌਮ ਦੀ ਗੱਲ ਕਰ ਸਕੀਏ। ਅੱਜ ਫੇਰ ਇੱਥੇ ਅਸੀਂ ਲਾਤੇ ਇਹ ਬਿਠਾਤੇ, ਅੱਜ ਫੇਰ ਸੱਤਰ ਸੱਤਰ ਸਾਲਾਂ ਦੇ ਜਿਹੜੇ ਬਜ਼ੁਰਗ ਆ ਉਹਨਾਂ ਦੇ ਮੋਢਿਆਂ ਤੇ ਫੇਰ ਜ਼ਿੰਮੇਵਾਰੀ ਪਾਤੀ ਵੀ ਤੁਸੀਂ ਲੜੋ, ਤੁਸੀਂ ਮਰੋ। ਨੌਜਵਾਨੀ ਕਿੱਥੇ ਆ? ਕਿਉਂ ਨਹੀਂ ਆਉਂਦੀ ਇੱਥੇ? ਮੈਂ ਤਾਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਵੀ ਬੰਦਾ ਸੁਣਦਾ ਇੱਥੇ ਆ ਜੇ। ਠੀਕ ਆ। ਮੈਂ ਦੂਸਰਾ ਦੂਸਰਾ ਇੱਕ ਮੈਂ ਆਪਣੇ ਬੰਨਿਓ ਗੱਲ ਕਹਿਣਾ ਚਾਹੁੰਦਾ।
ਕਿਸਾਨ ਆ ਕਿਸਾਨ ਆਗੂ
ਦੇਖੋ ਅਸੀਂ ਆਮ ਬੰਦੇ ਆ, ਮੈਂ ਤਾਂ ਆਪਦਾ ਧਰਮ ਬਣਾਇਆ, ਜਿੱਥੇ ਵੀ ਜਾਣਾ, ਜਿੱਥੇ ਕਿਸਾਨਾਂ ਦਾ ਧਰਨਾ ਲੱਗਿਆ ਹੁੰਦਾ ਨਾ, ਮੈਂ ਆ ਕੇ ਬੈਠ ਜਾਂਦਾ, ਆਪਦੇ ਦਸ ਮਿੰਟ ਲਵਾ ਕੇ ਜਾਂਦਾ। ਸਾਨੂੰ ਕੋਈ ਮਤਲਬ ਨਹੀਂ ਕਿਹੜੀ ਯੂਨੀਅਨ ਆ, ਕਿਹੜਾ ਕੋਈ, ਚਾਹੇ ਜਿੰਨੀਆਂ ਯੂਨੀਅਨਾਂ ਨੇ, ਅਸੀਂ ਕਿਸਾਨ ਦੇਖਦੇ ਆ, ਹਰਾ ਝੰਡਾ ਦੇਖਦੇ ਆ, ਉੱਥੇ ਆ ਕੇ ਮਦਦ ਕਰਦੇ। ਠੀਕ ਆ। ਹੁਣ ਇਹਨਾਂ ਨੂੰ ਯੂਨਾਈਟਿਡ ਹੋਣ ਦੀ ਲੋੜ ਹੈ, ਫਿਰ ਮਾਫ ਨਹੀਂ ਕਰਨਾ ਹਿਸਟਰੀ ਨੇ। ਤੇ ਜਿਹੜਾ ਭੀੜ ਭੀੜ ਚੋਂ ਵੱਖ ਹੋ ਕੇ ਜਿਹੜਾ ਕੋਈ ਕੰਮ ਕਰਦਾ ਨਾ, ਇਤਿਹਾਸ ਉਸ ਨੂੰ ਯਾਦ ਕਰਦਾ। ਅੱਜ ਡੱਲੇਵਾਲ ਸਾਹਿਬ ਦਾ ਉਹ ਸਟੈਂਡ ਹੈ, ਭੀੜ ਚੋਂ ਵੱਖ ਹੋ ਕੇ ਇਹਨਾਂ ਨੇ ਸਟੈਂਡ ਲਿਆ।
ਉਹੀ ਤਾਂ ਚੁਭੀ ਜਾਂਦਾ ਬਾਈ।
ਨਹੀਂ ਜੇ ਕੋਈ ਇਹ ਤਾਂ ਸ਼ੁਰੂ ਤੋਂ ਰਿਹਾ, ਦੇਖੋ ਇਨਸਾਨੀ ਫਿਤਰਤ ਆ ਇਹ, ਉੱਪਰ ਚੜ੍ਹਦੇ ਨੂੰ ਤਾਂ ਫਿਰ ਕੋਈ ਜਰਦਾ ਨਹੀਂ ਹੁੰਦਾ, ਪਰ ਗੁਰੂ ਮਹਾਰਾਜ ਆਪੇ ਰਾਹ ਪੱਧਰੇ ਕਰਦਾ।
ਰੁਲਦੂ ਸਿੰਘ ਕਹਿੰਦੇ ਵਾਪਸ ਆ ਜਾਣਾ, ਬਾਅਦ ਚ ਵਿਚਾਰ ਕਰਾਂਗੇ, ਮੀਟਿੰਗਾਂ ਕਰਾਂਗੇ, ਫਿਰ ਇਕੱਠੇ ਹੋ ਕੇ ਚੱਲ ਪਾਂਗੇ। ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਗਏ ਨੇ।
ਦੇਖੋ ਰੁਲਦੂ ਸਿੰਘ ਵੀ ਇੱਕ ਕਿਸਾਨ ਆਗੂ ਆ, ਮੈਂ ਉਹਨਾਂ ਬਾਰੇ ਕੀ ਕਹਾਂ, ਗਲਤ ਕੁਝ ਬੋਲ ਨਹੀਂ ਸਕਦਾ ਹਨਾ,
ਪਰ ਉਹ ਬਹੁਤ ਕੁਝ ਕਹਿੰਦੇ ਨੇ
ਦੇਖੋ ਪਹਿਲੀ ਗੱਲ ਤਾਂ ਬਾਈ ਮੈਂ ਨਾ ਕਾਫੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਵੈਸਟ ਬੰਗਾਲ ਦਾ ਪੜ੍ਹਿਆ ਲਿਖਿਆ, ਆ ਕੇ ਇੱਥੇ ਸਰਪੰਚੀ ਕੀਤੀ, ਵਿਦੇਸ਼ਾਂ ਤੋਂ ਘੁੰਮ ਕੇ ਆ ਕੇ ਆਪਦੇ ਇੱਥੇ ਪੰਜਾਬ 'ਚ ਰਿਹਾ। ਠੀਕ ਆ, ਮੈਂ ਦੇਖਿਆ ਉੱਥੇ ਕਮਿਊਨਿਸਟ ਰਾਜ ਦੇਖਿਆ, ਆਹ ਹੜਤਾਲਾਂ ਧਰਨੇ ਉਹ ਲੋਕ ਲਾਉਂਦੇ ਹੁੰਦੇ ਸੀ। ਆਪਣੇ ਲੋਕ ਤਾਂ ਡਾਂਗਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ ਰਾਜ ਕਰਦੇ ਸੀ ਤੇ ਹੱਕ ਲੈਂਦੇ ਸੀ, ਪਰ ਇਹ ਵੋਟ ਰਾਜ ਚ ਲੈ ਆਏ ਆਪਾਂ ਨੂੰ। ਅੱਜ ਆਪ ਦੀ ਇਹਨਾਂ ਦੀ ਡਾਂਗ ਨਾਲ ਆਪਾਂ ਨੂੰ ਹੱਕ ਰਹੇ ਨੇ, ਲੋਕ ਰਾਜ ਦੀ ਡਾਂਗ ਆਪਣੇ ਤੇ ਚਲਾ ਰਹੇ ਆ, ਆਪਾਂ ਚੱਲ ਰਹੇ ਹਾਂ। ਆਹ ਚੀਜ਼ ਹੈ।
ਜੀ। ਤੇ ਸੁਪਰੀਮ ਕੋਰਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਹਿੰਦੇ ਜੀ ਹਾਲਾਤ ਜ਼ਿਆਦਾ ਨਾਜ਼ੁਕ ਨੇ, ਗੱਲਬਾਤ ਕਰਨ, ਦਰਵਾਜ਼ੇ ਖੁੱਲੇ ਨੇ, ਆ ਜਾਣ, ਭੁੱਖ ਹੜਤਾਲ ਹਾਲੇ ਖਤਮ ਕਰ ਦੇਣ, ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹ ਲੈਣ।
ਸੁਪਰੀਮ ਕੋਰਟ ਘੱਟ ਗਿਣਤੀਆਂ ਵਾਸਤੇ ਨਹੀਂ, ਨਾ ਤਾਂ ਸਿੱਖਾਂ ਵਾਸਤੇ ਆ ਜਿਹੜੀ ਕਮਿਊਨਿਟੀ ਮਾਈਨੋਰਿਟੀਜ਼ ਚ, ਨਾ ਮੁਸਲਮਾਨਾਂ ਵਾਸਤੇ। ਸੁਪਰੀਮ ਕੋਰਟ ਦੇ ਤਾਂ ਜੱਜ ਹੀ ਖਰੀਦ ਲਿਆ ਮੋਦੀ ਨੇ। ਕੀ ਇਹਨਾਂ ਦੇ ਰਾਜ ਪ੍ਰਬੰਧ ਤੇ ਕੀ ਅਸੀਂ ਭਰੋਸਾ ਕਰਾਂਗੇ? ਅਸੀਂ ਭਰੋਸਾ ਨਹੀਂ ਕਰ ਸਕਦੇ। ਇਹ ਅੱਜ ਸਾਡਾ ਤਾਂ ਦੇਖੋ ਪੂਰੀ ਖੜਕਦੀ ਰਹੀ ਆ ਮੁਸਲਮਾਨਾਂ ਨਾਲ, ਠੀਕ ਆ, ਮੁਗਲਾਂ ਨਾਲ। ਅੱਜ ਸਮੇਂ ਦਾ ਇਹੋ ਜਿਹੀ ਕਰਵਟ ਬਦਲੀ ਆ, ਇਹਨਾਂ ਦੇ ਪੁਰਖਿਆਂ ਨੇ ਕੁਝ ਕੀਤਾ ਹੋਊ, ਪਰ ਇਹਨਾਂ ਨਾਲ ਅਸੀਂ ਸਾਨੂੰ ਵੀ ਦਰੜਿਆ ਜਾ ਰਿਹਾ ਮੁਸਲਮਾਨਾਂ ਨਾਲ। ਦੇਖੋ, ਹਿੱਲੀ ਬਾਰਡਰ ਹੈ, ਫਿਰ ਬਨਗਾਂਵ ਬਾਰਡਰ ਹੈ ਬੰਗਲਾਦੇਸ਼ ਦਾ। ਬੰਗਲਾਦੇਸ਼ 'ਚ ਹਿੰਦੂਆਂ ਤੇ ਇੰਨੀ ਮਾਰ ਕਟਾਈ ਹੋ ਰਹੀ ਆ, ਉਹ ਬਾਰਡਰ ਖੁੱਲੇ ਨੇ। ਇੱਥੇ ਕੋਈ ਵੀ ਰੌਲਾ ਨਹੀਂ ਸਾਡਾ ਪਾਕਿਸਤਾਨ ਨਾਲ, ਵੀ ਇਹਨਾਂ ਦੀ ਸਾਂਝ ਨਾ ਪੈ ਜੇ ਪਾਕਿਸਤਾਨ ਨਾਲ। ਇਹ ਬਾਰਡਰ ਕਿਉਂ ਬੰਦ ਕਰਕੇ ਰੱਖਿਆ ਜੀ? ਇਹ ਕੌਮਾਂ ਤੋਂ ਡਰਦੇ ਆ ਹਿੰਦੁਸਤਾਨ ਜਿਹੜਾ ਨਾ ਡਰਦਾ। ਇਹ ਠੀਕ ਹੈ, ਜਿਹੜੇ ਮਨੂਵਾਦੀ ਮਨੂ ਸਮ੍ਰਿਤੀ ਦੇ ਬੰਦੇ ਨੇ, ਇਹ ਸਾਡੇ ਸਿਰਾਂ ਤੇ ਬੈਠ ਗਏ ਨੇ, ਰਾਜ ਭਾਗ ਇਹਨਾਂ ਨੇ ਸੰਭਾਲਿਆ, ਵੋਟ ਸਿਸਟਮ ਨਾਲ ਸਾਨੂੰ ਖਤਮ ਕਰਨ ਲੱਗੇ ਆ, ਹਥਿਆਰ ਆਪਾਂ ਨੂੰ ਨਸ਼ੇ ਨਾਲ ਖਤਮ ਕਰਨ ਲੱਗੇ। ਇਹ ਸੋਚਣ ਦੀ ਲੋਕ ਲੋੜ ਹੈ। ਮੈਂ ਤਾਂ ਨਸ਼ੇ ਦੇ ਖਿਲਾਫ ਲੜਿਆ, ਮੈਂ ਤਾਂ ਕਿਹਾ ਵੀ ਇੱਕ ਨਸ਼ੇ ਤੋਂ ਦੂਜਾ ਨਸ਼ਾ ਤੁਸੀਂ ਕਿਉਂ ਉਹਦੀ ਹਮਾਇਤ ਕਰਦੇ ਹੋ? ਇਹ ਪੰਜਾਬੀ ਕੌਮ ਇੰਨੀ ਕੁ ਕਮਜ਼ੋਰ ਹੋ ਗਈ ਵੀ ਅਸੀਂ ਇੱਕ ਨਸ਼ਾ ਛੱਡਣ ਵਾਸਤੇ ਕਹੀਏ ਦੂਜਾ ਨਸ਼ਾ ਚਾਹੀਦਾ। ਗੁਰੂ ਸਾਹਿਬ ਦਾ ਘੋੜਾ ਵੀ ਨਾ ਤੰਬਾਕੂ ਨੇੜ ਦੀ ਨਹੀਂ ਲੰਘਿਆ ਸੀ। ਉਸ ਕਰਮਾਂ ਵਾਲੀ ਧਰਤੀ ਤੇ ਨਸ਼ਿਆਂ ਦਾ ਦਰਿਆ। ਅਸੀਂ ਆਪ ਕਹਿ ਰਹੇ ਹਾਂ ਵੀ ਸਾਨੂੰ ਮੰਗ ਕਰ ਰਹੇ ਹਾਂ ਵੀ ਆਹ ਚੀਜ਼ ਦੀ ਸਾਨੂੰ ਖੇਤੀ ਦੀ ਇਜਾਜ਼ਤ ਦੇ ਦਿਓ, ਆਹ ਚੀਜ਼ ਦੀ। ਕਿਉਂ ਭਾਈ ਅਸੀਂ ਨਸ਼ਿਆਂ ਬਿਨਾਂ ਰਹਿ ਨਹੀਂ ਸਕਦੇ? ਸੋ ਇਹ ਗੱਲਾਂ ਜਿਹੜੀਆਂ ਨੇ ਵੱਡੀਆਂ ਗੱਲਾਂ ਨੇ, ਇਹ ਜੋ ਕੋਈ ਕਰਦੇ ਆ ਸਾਨੂੰ ਤਾਂ ਗਾਲਾਂ ਕੱਢਣ ਲੱਗ ਜਾਂਦੇ ਜੇ ਨਸ਼ੇ ਦੇ ਖਿਲਾਫ ਬੋਲਦੇ। ਦੱਸੋ ਤੁਸੀਂ ਜੇ ਚਿੱਟਾ ਛੱਡਣਾ ਤਾਂ ਉਸ ਵਾਸਤੇ ਤੁਹਾਨੂੰ ਭੁੱਕੀ ਚਾਹੀਦੀ ਆ, ਫੀਮ ਚਾਹੀਦੀ ਆ, ਤੇ ਫੀਮਾਂ ਨਾਲ ਘਰ ਬਰਬਾਦ ਨਹੀਂ ਹੋਏ? ਖੇਤੀ ਕਹਿ ਦਿੰਦੇ ਆ ਵੀ ਫੀਮ ਦੀ ਖੇਤੀ ਦੀ ਇਜਾਜ਼ਤ ਦੇ ਦਿਓ। ਉੱਥੇ ਤਾਂ ਜਾ ਕੇ ਦੇਖੋ ਨਾ, ਐਮਪੀ 'ਚ ਜਿੱਥੇ ਫੀਮ ਦੀ ਖੇਤੀ ਦੀ ਇਜਾਜ਼ਤ ਦਿੱਤੀ ਸੀ, ਉੱਥੇ ਪੰਜ ਲੱਖ ਬੰਦੇ ਨੂੰ ਲਾਇਸੈਂਸ ਦਿੱਤਾ ਸੀ। ਸਾਢੇ ਚਾਰ ਲੱਖ ਲਾਇਸੈਂਸ ਛੱਡ ਗਿਆ, ਪੰਜਾਹ ਹਜ਼ਾਰ ਰਹਿ ਗਿਆ। ਸਾਢੇ ਚਾਰ ਲੱਖ ਕਿਉਂ ਛੱਡ ਗਿਆ? ਉਹਨਾਂ ਦੇ ਘਰ ਤੱਕ ਵਿਕ ਗਏ। ਸਰਕਾਰਾਂ ਆਪਦੀ ਪਹਿਰੇਦਾਰੀ 'ਚ ਖੇਤੀ ਕਰਾਉਂਦੀ ਆ, ਮੀਂਹ ਆਵੇ ਹਨੇਰੀ ਆਵੇ, ਜਿੰਨਾ ਉੱਥੋਂ ਮਾਲ ਨਿਕਲਣਾ ਉਹਨਾਂ ਤੋਂ ਤੋਂ ਲੈਣਾ ਹੀ ਲੈਣਾ, ਚਾਹੇ ਕਰਜ਼ੇ ਨਾਲ ਦਿਓ ਚਾਹੇ ਕਾਸੇ ਨਾਲ ਦਿਓ। ਇਹ ਖਤਮ ਕਰਨ ਨੂੰ ਲੱਗੇ ਨੇ। ਇੱਕ ਇਹ ਕੌਮਾਂ ਨੂੰ ਇੱਧਰ ਬਾੜਤਾ। ਆ ਹਸਪਤਾਲਾਂ 'ਚ ਜਾਓ, ਨਸ਼ੇ ਵਾਲੀਆਂ ਗੋਲੀਆਂ ਵਾਸਤੇ ਸਾਡੇ ਸਿੰਘਾਂ ਦੀਆਂ ਲਾਈਨਾਂ ਲੱਗੀਆਂ ਨੇ। ਤੇ ਜੇ ਇਹ ਚੀਜ਼ਾਂ ਵਾਸਤੇ ਅਸੀਂ ਨਹੀਂ ਲੜਾਂਗੇ ਫਿਰ ਖਤਮ ਹੋ ਜਾਂਗੇ। ਪ੍ਰਵਾਸ ਹੋ ਗਿਆ, ਚਲੇ ਗਏ ਸਾਰੇ ਨੌਜਵਾਨ ਇੱਥੋਂ, ਬੜਾ ਦਰਦ ਹੈ। ਠੀਕ ਆ, ਇਹ ਇਹ ਗੁਰੂ ਸਾਹਿਬ ਨੇ ਕੀ ਉਹਨਾਂ ਦੀ ਆਤਮਾ ਰੋਂਦੀ ਨਹੀਂ, ਕੁਰਲਾਉਂਦੀ ਨਹੀਂ ਹੋ ਵੀ ਇਹਨਾਂ ਵਾਸਤੇ ਮੈਂ ਸ਼ਹੀਦੀਆਂ ਦਿੱਤੀਆਂ, ਵੀ ਮੇਰਾ ਦੇਸ਼ ਛੱਡ ਕੇ ਚਲੇ ਜਾਣੇ। ਠੀਕ ਆ, ਉੱਥੇ ਜਾ ਕੇ ਕੀ ਆ ਬਾਈ? ਉੱਥੇ ਜਾ ਕੇ ਇਕੱਲੀ ਨੌਕਰੀ ਆ, ਗੁਲਾਮੀ ਆ। ਇੱਕ ਦਿਨ ਨਹੀਂ ਕਮਾਓਗੇ ਤਾਂ ਭੁੱਖੇ ਮਰੋਗੇ। ਇੱਥੇ ਅੰਨ ਸਾਡੇ ਕੋਲ ਸਾਰਾ ਵਧੀਆ, ਜ਼ਮੀਨਾਂ ਨੇ, ਕੀ ਹੈ ਨਹੀਂਗਾ ਸਾਡੇ ਕੋਲ ਪੰਜਾਬੀਆਂ ਕੋਲ। ਪੰਜਾਬੀਆਂ ਤੋਂ ਸਮੁੱਚਾ ਖਿੱਤਾ ਡਰਦਾ ਆ, ਹਿੰਦੁਸਤਾਨ ਡਰਦਾ ਆ। ਬਾਰਡਰ ਲਾਏ ਵੇ ਨੇ, ਕਾਸ ਤੋਂ ਲਾਏ ਨੇ? ਆਪਣੇ ਆਪਣੇ ਸ਼ਹਿਰੀਆਂ ਵਾਸਤੇ ਬਾਰਡਰ। ਕੀ ਆ ਕਿਸਾਨਾਂ ਕੋਲੇ ਦੱਸ ਦੋ, ਝੰਡੇ ਨੇ ਕੋਈ ਸਾਡੇ ਕੋਲੇ? ਏ ਕੇ ਸੰਤਾਲੀਆਂ ਨੇ ਵੀ ਅਸੀਂ ਦਿੱਲੀ ਚੱਲੇ ਆ ਚੜ੍ਹਾਈ ਕਰਨ? ਫਿਰ ਇਹ ਡਰ ਰਹੇ ਨੇ, ਲੋਕ ਰਾਜ ਤਰੀਕੇ ਨਾਲ ਆ ਜਾਣ। ਫਿਰ
ਰਾਮਚੰਦਰ ਜਾਂਗੜੀਆ ਨੇ ਪਿੱਛੇ ਜੀ ਉਹਨਾਂ ਦਾ ਬਿਆਨ ਆਇਆ ਕਿ ਇਹ ਜਿਹੜੇ ਲੋਕ ਨੇ, ਕਿਸਾਨ ਜਿਹੜੇ ਅੰਦੋਲਨ ਕਰ ਰਹੇ ਨੇ, ਇਹ ਨਸ਼ੇੜੀ ਨੇ, ਸਾਡੇ ਮੁੰਡਿਆਂ ਨੂੰ ਨਸ਼ਿਆਂ ਤੇ ਲਾ ਗਏ, ਸੱਤ ਸੌ ਦੇ ਕਰੀਬ ਸਾਡੀਆਂ ਕੁੜੀਆਂ ਇੱਥੋਂ ਲਾਪਤਾ ਹੋ ਗਈਆਂ। ਇਦਾਂ ਦੇ ਬਿਆਨ ਇਹਨਾਂ ਦੇ ਆਉਂਦੇ ਨੇ, ਰਾਜ ਸਭਾ ਮੈਂਬਰ ਨੇ ਉਹ ਬੀਜੇਪੀ ਦੇ।
ਨਹੀਂ ਦੇਖੋ, ਇਹ ਤਾਂ ਜੇ ਕੋਈ ਚੀਜ਼ ਹੈਗੀ ਇਹ ਤਾਂ ਇਹ ਤਾਂ ਮੈਂ ਵੀ ਕਹਿਣਾ ਵੀ ਨਸ਼ੇ ਵਾਲਾ ਤਾਂ ਆਪਾਂ ਨੂੰ ਦੇਖਣਾ ਪੈਣਾ। ਨਸ਼ਾ ਆਪਣੇ ਖਿਲਾਫ ਲੜਾਈ ਆ ਇੱਕ, ਉਹ ਉਹ ਸਰਕਾਰਾਂ ਦੀ ਲੜਾਈ ਆ ਵੀ ਇਹ ਜਿਹੜੇ ਬੰਬ ਗੋਲੀਆਂ ਨਾਲ ਨਹੀਂ ਮੁੱਕੇ, ਇਹਨਾਂ ਨੂੰ ਨਸ਼ਿਆਂ ਨਾਲ ਮੁਕਾ ਦਿਓ। ਕੀ ਕਿਹਦਾ ਪੁੱਤ ਬਚ ਜੂਗਾ ਜੀ? ਮੈਂ ਕਹਿੰਦਾ ਵੀ ਮੇਰਾ ਪੁੱਤ ਬਾਹਲਾ ਸਿਆਣਾ, ਜਦੋਂ ਦਸੇ ਉਹਦੇ ਸੰਗਤ ਵਾਲੇ ਉਹੋ ਜਿਹੇ ਹੋਏ ਤੇ ਲਾ ਲੈਣਗੇ ਪਰਸੋਂ ਨੂੰ ਨਸ਼ੇ ਤੇ। ਕੋਈ ਨਹੀਂ ਬਚਦਾ ਬਾਈ ਜੇ ਆਪਾਂ ਸੋਚਦੇ ਹਾਂ ਨਸ਼ੇ ਦੇ ਇਸ ਤੋਂ। ਤੇ
ਬਾਈ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਾਕਾ ਸਿੰਘ ਕੋਟੜਾ ਨੇ ਹੁਣੇ ਸਪੀਚ ਕੀਤੀ ਹੈ, ਤੁਸੀਂ ਅੱਗੇ ਬੈਠੇ ਸੀਗੇ, ਕਿ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਆ ਜਿਹੜਾ ਉਹ ਤਾਇਨਾਤ ਹੋ ਰਿਹਾ, ਬੱਸਾਂ ਭਰ ਭਰ ਕੇ ਆ ਰਹੀਆਂ ਨੇ, ਹਾਲਾਤ ਕਿਸੇ ਵੀ ਟਾਈਮ ਖਰਾਬ ਹੋ ਸਕਦੇ ਨੇ, ਪ੍ਰਸ਼ਾਸਨ ਧੱਕਾ ਕਰ ਸਕਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਧੱਕਾ ਕਰ ਰਿਹਾ ਤਾਂ ਮੈਂ ਤਾਂ ਕਹਿੰਦਾ ਲੋਕਾਂ ਨੂੰ ਡਾਂਗਾ ਖਾਓ ਬੈਠੇ ਖਾਓ।
ਹੂੰ
ਹੁਣ ਆਪਣੇ ਬਲੱਡ 'ਚ ਇਹ ਆ ਗਿਆ ਵੀ ਆਪਾਂ ਡਾਂਗਾ ਖਾਣੀ ਆ, ਆਪਾਂ ਡਾਂਗ ਦਾ ਜਵਾਬ ਨਹੀਂ ਦੇਣਾ।
ਹੂੰ
ਵੋਟ ਰਾਹੀਂ ਆਪਾਂ ਕਹਿੰਦੇ ਸ਼ਾਂਤਮਈ ਰਹੀਏ।
ਉਹ ਅਪੀਲਾਂ ਕਰੀ ਜਾਂਦੇ ਨੇ ਕਿ ਘਰਾਂ 'ਚ ਜਿਹੜੇ ਨੌਜਵਾਨ ਬੈਠੇ ਨੇ, ਜਿਹੜੇ ਲੋਕ ਬੈਠੇ ਨੇ, ਉਹ ਇੱਥੇ ਪਹੁੰਚਣ, ਪਰ ਲੱਗਦਾ ਹੈ ਕਿ ਉਹ ਪਹੁੰਚਣਗੇ ਹਾਲਾਤ ਜਿੱਦਾਂ ਦੇ ਹੋ ਰਹੇ ਨੇ?
ਹਾਲਾਤ ਮੈਂ ਤਾਂ ਕਹਿੰਦਾ ਬਾਈ ਆਹ ਜਿਹੜਾ ਸਿਸਟਮ ਆ ਚੱਲ ਪਿਆ ਨਾ ਕੁੱਤਾ ਸਿਸਟਮ ਆਈਲੈਟਸ ਵਾਲਾ, ਬਾਹਰ ਜਾਣ ਵਾਲਾ, ਵੀ ਮੇਰੇ ਤੇ ਪਰਚਾ ਹੋ ਗਿਆ।
ਹੂੰ
ਹੁਣ ਉਹਦਾ ਮੁੰਡੇ ਦਾ ਪਿਓ ਵੀ ਡਰਦਾ ਜੇ ਮੇਰੇ ਤੇ ਪਰਚਾ ਹੋ ਗਿਆ ਮੈਥੋਂ ਜਾਇਆ ਨਹੀਂ ਜਾਣਾ। ਸੋ ਇਹ ਚੀਜ਼ਾਂ ਦੇਖ ਕੇ ਯਾਰ ਇਹ ਚੀਜ਼ਾਂ ਨਹੀਂ ਬਣ ਬਣਨੀਆਂ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਟੀਮ ਵਰਕ ਆ ਇਹ। ਡੱਲੇਵਾਲ ਸਾਹਿਬ ਇਕੱਲਾ ਨਹੀਂ ਕੁਝ ਕਰ ਸਕਦੇ, ਸਾਰਾ ਪੰਜਾਬ ਉੱਠ ਕੇ ਉਹਨਾਂ ਦੀ ਹਮਾਇਤ ਤੇ ਆਊਗਾ। ਜਿਹੜਾ ਆਪਣੇ ਵਾਸਤੇ ਬੈਠਾ ਉਹਦੇ ਵਾਸਤੇ ਹਮਾਇਤ ਤੇ ਨਹੀਂ ਆ ਸਕਦੇ ਇੱਥੇ।
ਹੂੰ ਜੀ। ਸੋ ਇਹ ਸਨ ਸਰਪੰਚ ਬਾਈ ਸਾਬਕਾ ਸਹਿਣੇ ਤੋਂ। ਸੋ ਉਹਨਾਂ ਨੇ ਕਿਹਾ ਕਿ ਲੜਨਾ ਪਊਗਾ, ਇਕੱਲੇ ਇਕੱਲੇ ਨੂੰ ਉੱਠ ਕੇ ਇੱਥੇ ਆਉਣਾ ਪਊਗਾ। ਫਿਲਹਾਲ ਕਦੋਂ ਪੰਜਾਬ ਉੱਠਦਾ ਏ, ਕਦੋਂ ਬੁੱਢੇ ਜਰਨੈਲ ਦੇ ਨਾਲ ਆ ਕੇ ਪਿੰਡਾਂ ਦੇ ਪਿੰਡ ਖੜਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਹਾਲਾਤ ਨੇ ਜਿਹੜੇ ਉਹ ਦਿਨ ਪਰ ਦਿਨ ਨਾਜ਼ੁਕ ਹੁੰਦੇ ਜਾਂਦੇ ਨੇ। ਅੱਜ ਚੌਵੀ ਦਿਨ ਹੋ ਗਏ ਨੇ ਉਹਨਾਂ ਦਾ ਮਰਨ ਵਰਤਾ ਜਿਹੜਾ ਨਿਰੰਤਰ ਜਾਰੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਪਹੁੰਚ ਰਹੇ ਨੇ, ਪਰ ਉਮੀਦ ਆ ਜਿਹੜੇ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਤੇ ਆ ਕਿ ਉਹ ਕਦੋਂ ਉੱਠਦੇ ਨੇ, ਕਦੋਂ ਆਪਣੀ ਹੱਕਾਂ ਹੱਕੀ ਮੰਗਾਂ ਮਨਵਾਉਣ ਦੇ ਲਈ ਇੱਥੇ ਪਹੁੰਚਦੇ ਨੇ। ਫਿਲਹਾਲ ਵੱਡੀਆਂ ਮੰਗਾਂ ਨੇ ਜਿਹੜੀਆਂ ਉਹ ਮਨਵਾਉਣ ਦੇ ਲਈ ਅੰਦੋਲਨ ਆ ਜਿਹੜਾ ਚੱਲ ਰਿਹਾ ਹੈ, ਕਦੋਂ ਲੋਕ ਉੱਠਦੇ ਨੇ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਇਹਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।